ਇਹ ZJ ਕੀ ਹੈ ਬਾਈ? ZJ STONEMASON, ZJ ਦਾ ਮਤਲਬ ਕੀ ਹੈ?
ZJ ਦਾ ਭਾਈ ਤੈਨੂੰ ਖਾਣਾ ਵਾ, ZJ ਦਾ ਮਤਲਬ ਆ ਜੇ ਇਹ ਮੇਰਾ ਬੇਟਾ, ਇਹ his name is Zora and his name is Jigar. So Z and J Stone Mason, ਇਹ ਮੈਂ ਆਪਣੇ ਬੱਚਿਆਂ ਦੇ ਨਾਮ ਤੇ ਭਾਈ ਰੱਖਿਆ ਇਹਨਾਂ ਦਾ ਨਾਮ ਦਾ ZJ Stone Mason.
Beautiful. ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੁਲਾਓ ਜੀ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ?
ਜਿਗਰ।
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 ਹਾਂ।
ਤੁਹਾਡਾ?
ਮੇਰੇ ਨਾਮ ਹੈ ਜੋਰਾ।
ਜ਼ਰਾ ਪੂਰਾ ਨਾਮ ਦੱਸ।
ਪੂਰਾ ਨਾਮ ਦੱਸੋ।
ਜ਼ੋਰਾਵਰ ਸਿੰਘ ਸੰਧੂ।
ਜ਼ੋਰਾਵਰ ਸਿੰਘ।
ਵੈਰੀ ਗੁੱਡ ਜ਼ੋਰਾਵਰ ਸਿੰਘ। ਕਿਹੜੀ ਕਲਾਸ ਚੋਂ ਤੁਸੀਂ?
4 ਚ।
ਤੁਸੀਂ ਕਿਹੜੀ ਕਲਾਸ ਚੋਂ?
ਇਹ ਅਜੇ ਮੈਂ ਵਿਹਲਾ ਕਿਹਾ, ਮੈਂ ਵਿਹਲਾ, ਮੈਂ ਵਿਹਲਾ।
ਹਾਲੇ ਨਹੀਂ ਜਾਂਦੇ।
14।
ਸੋ ਭਾਜੀ ਇਹ ਵੀ ਦੇਖੋ ਕਿ ਸਾਡੇ ਪੰਜਾਬੀਆਂ ਦੇ ਸਾਡੇ ਜਜ਼ਬਾਤ ਨੇ ਕਿ ਬਾਈ ਹੁਣਾਂ ਦੀ ਕੰਪਨੀ ਦਾ ਨਾਮ ZJ STONEMASON, Zorawar ਤੇ ਜਿਗਰ ਦੇ ਨਾਂ ਤੇ। ਬਾਈ ਬਹੁਤ ਸੋਹਣੇ ਨਾਮ ਹੈ ਜੀ ਬੱਚਿਆਂ ਦੇ। Thank you so much ਔਰ ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।